ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗੇ ਚੋਂ ਕਵਰ ਕਰ ਰਹੇ ਹਾਂ ਜੀ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਤੁਸੀਂ ਦੇਖ ਸਕਦੇ ਹੋ ਕਾਫੀ ਗਿਣਤੀ 'ਚ ਬਾਈ ਕੋਲ ਪਸ਼ੂ ਰੱਖੇ ਹੋਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਬਲਵਿੰਦਰ ਸਿੰਘ ਹੈ ਜੀ, ਸ਼ਹਿਰ ਮੋਗਾ ਜੀ, ਪ੍ਰੀਤ ਨਗਰ ਜੀ।
ਸ਼ਹਿਰ ਮੋਗਾ ਜੀ, ਪ੍ਰੀਤ ਨਗਰ ਜੀ।
ਹਾਂਜੀ
ਠੀਕ ਹੈ ਜੀ। ਨੇੜੇ ਬੋਨਾ ਚੌਂਕ ਰਹਿ ਜਾਂਦਾ ਜੀ?
ਹਾਂਜੀ, ਨੇੜੇ ਭੋਨਾ ਚੌਂਕ, ਸ਼ਮਸ਼ਾਨ ਘਾਟ ਦੇ ਨੇੜੇ।
ਠੀਕ ਹੈ ਵੀਰੇ। ਠੀਕ ਹੈ ਜੀ। ਘਰ ਦੇ ਹੀ ਹੈ ਵੀਰੇ ਪਸ਼ੂ?
ਨਹੀਂ, ਇਹ ਲਿਆ ਸੀਗਾ ਜੀ। ਹਾਂਜੀ, ਪਿਛਲੇ ਸੂਏ ਲਿਆ ਜੀ।
ਪਿਛਲੇ ਸੂਏ ਲਿਆ ਸੀ? ਇੱਕ ਸੂਆ ਪੀ ਲਿਆ ਜੀ?
ਹਾਂਜੀ, ਇੱਕ
ਠੀਕ ਆ। ਹੁਣ ਕਿੰਨਵੇਂ ਸੂਏ ਸੂਗੀ ਜੀ?
ਇਹ ਪੰਜਵੇਂ ਸੂਏ ਸੂਗੀ।
ਹੁਣ ਪੰਜਵੇਂ ਸੂਗੀ ਜੀ।
ਹਾਂਜੀ,
ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ ਹੈ ਜੀ
ਸਮਾਂ ਇਹਦਾ ਸਤਾਰਾਂ ਤਰੀਕ ਨੂੰ ਦਿਨ ਪੂਰੇ ਜੀ।
ਡੇਟ ਮੁਤਾਬਕ?
ਹਾਂਜੀ,
ਠੀਕ ਹੈ ਵੀਰੇ। ਪਿਛਲੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਜੀ ਇਹਦਾ?
ਪਿਛਲੇ ਸੂਏ ਜੋ ਹੈ ਪੰਦਰਾਂ ਕਿਲੋ ਦੁੱਧ ਜੀ। ਹਾਂਜੀ,
ਪੰਦਰਾਂ ਕਿਲੋ ਜੀ। ਥਣਾ ਦੀ ਭਾਰ ਪਿੱਛੇ ਦੀ, ਥਣਾ ਦੀ ਭਾਰ ਪਿੱਛੇ ਫੁੱਲ ਗਾਰੰਟੀ ਹੈ।
ਹੈਂ ਜਮਾਂ ਹੀ ਕੋਈ ਤੋਰਾ, ਪੂਰੀ ਗਾਰੰਟੀ ਪੂਰੀ।
ਠੀਕ ਆ।
ਹਾਂਜੀ, ਪੂਰੀ ਠੰਡੀ ਸੀਲ ਆ ਜੀ।
ਠੰਡੀ ਸੀਲ ਵੀ ਫੁੱਲ ਸੀ ਬਾਈ? ਚਵਾਈ ਦੀ ਕਿਵੇਂ, ਪੋਲੀ ਆ ਕਿ ਪੋਲੀ ਹੈ ਜੀ?
ਚਵਾਈ ਪੂਰੀ ਵਧੀਆ, ਪੂਰੀ ਧਾਰ ਫੰਨੇ। ਹਾਂਜੀ,
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ ਇਹਨੂੰ।
ਤੋਰੀ।
ਸੂਆ ਬਾਈ ਦੇ ਦੱਸਣ ਮੁਤਾਬਕ ਪੰਜਵਾਂ ਸੂੰਦੀ।
ਹੂੰ
ਬਾਈ ਦੱਸਦਾ ਕਿ ਆਪਾਂ ਪਿਛਲੇ ਸੂਏ ਇਹਦੀ ਖਰੀਦ ਕੀਤੀ ਸੀਗੀ ਜੀ, ਇੱਕ ਸੂਆ ਆਪਾਂ ਪੀ ਲਿਆ। ਵਜਨ ਵਜੂਦ ਵੀ ਚੰਗਾ ਜੀ, ਸੰਭੀ ਪਲੀ ਵੀ ਚੰਗੀ ਆ, ਬਾਕੀ ਪਤਲੀ ਚਮੜੀ ਦੀ ਆ। ਕਹਿਣ ਨੂੰ ਆਪਾਂ ਕਹਿ ਦਿੰਦੇ ਬਈ ਤੀਜਾ ਸੂਈ ਆ, ਪਰ ਬਾਈ ਕਹਿੰਦਾ ਆਪਾਂ ਜਿਹੜੀ ਗੱਲ ਹੈਗੀ ਆ ਉਹ ਸੱਚ ਦੱਸਣੀ ਆ ਜੀ। ਤਿਆਰੀ ਬਹੁਤ ਸੋਹਣੀ ਕੀਤੀ ਆ, ਸੋਹਣਾ ਹਵਾਨਾ ਫਿਟਨੈਸ ਵਾਲਾ ਦੇਖ ਸਕਦੇ ਹੋ ਤੁਸੀਂ। ਵੈਸੇ ਜੇ ਮੰਨ ਲਓ ਤੀਜੇ ਕਹਿ ਦਿੰਦੇ, ਚੌਥੇ ਕਹਿ ਦਿੰਦੇ, ਅਗਲੇ ਨੇ ਮੰਨ ਫੇਰ ਵੀ ਲੈਣਾ ਸੀ, ਪਰ ਜਿਹੜੀ ਰੀਜਨਲ ਗੱਲ ਆ ਉਹ ਰੀਜਨਲ ਹੀ ਆ। ਮੋੜ ਲਿਆਈ ਵੀਰੇ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ। ਕਿੰਨੇ ਕ ਦਿਨ ਕੱਢਦੀ ਆ ਬਈ ਹਜੇ
ਇਹ ਸਤਾਰਾਂ ਤਰੀਕ ਨੂੰ ਦਿਨ ਪੂਰੇ, ਅੱਜ ਤੇਰਾਂ ਹੋ ਗਈ ਜੀ।
ਡੇਟ ਮੁਤਾਬਕ? ਅੱਜ ਤੇਰਾਂ ਹੋ ਗਈ ਹੈ ਜੀ।
ਹਾਂਜੀ, ਇਹ ਉੱਤੇ ਵੀ ਲੈ ਜੂਗੀ ਮੈਂ ਇੱਕ ਦੋ ਦਿਨ।
ਉੱਤੇ ਦੋ ਲਿਜਾ ਵੀ ਸਕਦੀ ਹੈ ਜਾਂ ਸੂ ਵੀ ਸਕਦੀ ਹੈ ਜੀ।
ਹਾਂਜੀ ਹਾਂਜੀ,
ਤਿਆਰੀ ਚੈੱਕ ਕਰੋ ਕਰਮ ਵਾਲੀ ਦੀ, ਪਤਲੇ ਪਿੰਡੇ ਦੀ ਚੰਗੀ ਮੱਝ ਆ, ਸੰਭੀ ਪਲੀ ਜੀ। ਢਾਈ ਤਿੰਨ ਫੁੱਟ ਵਾਂਗੂ ਤਾਂ ਇਹਦਾ ਪਿੱਠ ਪੁੜਾ ਚੌੜਾ, ਸੋਹਣਾ ਬਾਡੀ ਸਟਰਕਚਰ ਆ। ਆਪਾਂ ਬਰੀਡ ਦੇ ਪੱਖ ਤੋਂ ਵੀ ਚੰਗੀ ਕਹਿ ਸਕਦੇ ਆ। ਮੋੜ ਲਈ ਵੀਰੇ, ਕਿਉਂਕਿ ਦੁੱਧ ਰਿਕਾਰਡ ਬਹੁਤ ਸੋਹਣਾ, ਚੰਗਾ ਦੁੱਧ ਇਹਨੇ ਦਿੱਤਾ ਪੰਦਰਾਂ ਕਿਲੋ। ਉੱਥੇ ਬੰਨ੍ਹਦੀ ਵੀਰੇ, ਕਿੱਲੇ ਤੇ ਬੰਨ੍ਹ ਦਿਓ ਜੀ। ਥਣਾਂ ਦੀ ਭਾਰ ਪਿੱਛੇ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ। ਚਵਾਈ ਦੀ ਵੀ ਬਾਈ ਦੱਸਦਾ ਕਿ ਪੂਰੀ ਪੋਲੀ ਆ ਜੀ। ਹਵਾਨੇ ਦੀ ਖੂਬਸੂਰਤੀ ਮੈਂ ਤੁਹਾਨੂੰ ਦਿਖਾ ਦਿੰਨਾ ਵੀਰੇ। ਐਚ ਐਫ ਵਹਿੜਾਂ ਵਰਗਾ ਹਵਾਨਾ, ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਤੇ ਦੁੱਧ ਬਾਈ ਫਿਰ ਆਪਾਂ ਇੱਥੇ ਘਰਾਂ 'ਚ ਪਾਉਂਦੇ ਆ ਕਿ ਡੇਅਰੀ ਤੇ?
ਇਹ ਘਰਾਂ 'ਚ ਹੀ ਪਾਉਣੇ ਜੀ।
ਠੀਕ ਆ, ਵਧੀਆ ਰੇਟ ਮਿਲੀ ਜਾਂਦਾ ਜੀ।
ਹਾਂਜੀ ਹਾਂਜੀ, ਵਧੀਆ ਜੀ, ਰੇਟ ਵਧੀਆ ਮਿਲੀ ਜਾਂਦਾ।
ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹੀ ਦੱਸਿਓ ਜੀ ਇਹਦੇ।
ਡਿਮਾਂਡ ਇਹਦਾ ਜੀ ਇੱਕ ਤੀਹ ਲੈਣੀ, ਮਾਨਤਾਨ ਕਰਦੇ।
ਹੋ ਜੂ ਮਾਣ ਤਾਣ ਜੀ? ਠੀਕ ਆ ਜੀ।
ਹਾਂਜੀ।
ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਬਾਈ ਇਹਦੀ ਕੀਮਤ ਰੱਖਦੇ ਆ। ਵਿੱਚੋਂ ਬਾਈ ਕਹਿੰਦਾ ਆਪਾਂ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ। ਬਾਕੀ ਜਿਹਨੂੰ ਵੀ ਨਗ ਪਸੰਦ ਆਉਂਦਾ, ਫਿੱਟ ਬਹਿੰਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।